ਤੇ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਪਤਾ।
ਤੁਸੀਂ ਕਰੀ ਚੱਲੋ ਕੰਮ।
ਆਈ ਲਿਸਟ ਆਪਾਂ ਆਹ ਕੱਢੀ ਚੱਲ 1, 2, 3।
ਹਾਂਜੀ, ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਵਧੀਆ ਫੈਸਲਾ ਲਿਆ। ਪੇਂਡੂ ਜਨਜੀਵਨ ਦੇ ਵਿੱਚ ਖਾਸ ਕਰਕੇ, ਅਦਰਵਾਈਜ਼ ਸਾਰੇ ਕਿਤੇ ਹੀ ਇੰਤਕਾਲਾਂ ਕਰਕੇ ਬੜੀ ਪ੍ਰੋਬਲਮ ਆਉਂਦੀ ਲੋਕਾਂ ਨੂੰ ਕਿ ਇੰਤਕਾਲ ਕਾਫੀ ਸਾਰੇ ਪੈਂਡੈਂਸੀ ਦੇ ਵਿੱਚ ਚੱਲੀ ਜਾਂਦੇ ਨੇ। ਵੈਸੇ ਤਾਂ ਉਹਦਾ ਪ੍ਰੋਸੀਜਰ ਹੈ ਕਿ ਉਹ ਟਾਈਮ ਬਾਉਂਡ ਮੈਨਰ ਦੇ ਵਿੱਚ ਕੰਪਲੀਟ ਕਰਨਾ ਹੁੰਦਾ ਕੰਮ, ਬਟ ਫਿਰ ਵੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਕਿਤੇ ਜ਼ਿਆਦਾ ਕਿਤੇ ਘੱਟ ਇੰਤਕਾਲਾਂ ਦੀ ਪੈਂਡੈਂਸੀ ਚੱਲੀ ਆ ਰਹੀ ਹੈ ਕਾਫੀ ਦੇਰ ਤੋਂ। ਆਪਣੇ Moga ਜ਼ਿਲ੍ਹੇ ਦੇ ਵਿੱਚ ਵੀ 3000 ਦੇ ਆਸ-ਪਾਸ ਇੰਤਕਾਲ ਪੈਂਡਿੰਗ ਸੀਗੇ। ਪਿੱਛੇ 6 ਤਰੀਕ ਨੂੰ ਕੈਂਪ ਲੱਗੇ ਸੀ ਜਿਹਦੇ 'ਚ 850 ਇੰਤਕਾਲ ਕੀਤੇ ਗਏ ਸੀ, ਤਾਂ ਉਨੀ ਕੁ ਪੈਂਡੈਂਸੀ ਉਹ ਡਾਊਨ ਆ ਗਈ ਹੈ। ਅਤੇ ਉਸੇ ਤਰੀਕੇ ਨਾਲ ਅੱਜ ਵੀ ਸਾਰੇ CROs ਕੋਲੇ ਕੈਂਪ ਲੱਗੇ ਹੋਏ ਨੇ, ਸਾਰੇ ਕੈਂਪਾਂ ਦੇ ਵਿੱਚ ਬੈਠੇ ਨੇ ਅਤੇ ਲੋਕਾਂ ਦੇ ਜਿਹੜੇ ਪੈਂਡਿੰਗ ਇੰਤਕਾਲ ਨੇ ਉਹਨਾਂ ਦਾ ਨਿਪਟਾਰਾ ਕਰ ਰਹੇ ਨੇ, ਵਧੀਆ ਚੱਲ ਰਹੇ ਨੇ। ਗਿਣਤੀ ਜਿਹੜੀ ਆ ਕਿ ਕਿੰਨੇ ਇੰਤਕਾਲ ਅੱਜ ਕਲੀਅਰ ਕਰ ਦਿੱਤੇ ਗਏ ਨੇ, ਇਹ 5, 5:30 ਵਜੇ ਆਪਣੇ ਕੋਲੇ ਆਏਗੀ। ਬਟ ਇਸ ਤਰ੍ਹਾਂ ਦੇ ਕੈਂਪ ਲਗਾ ਕੇ ਜਿਹੜਾ ਸਪੈਸ਼ਲੀ ਇੱਕ ਕੰਮ ਕਰਨਾ, ਉਹਦੇ 'ਚ ਪ੍ਰੋਗਰੈਸ ਵੱਧ ਜਾਂਦੀ ਹੈ। ਤਾਂ ਮੈਨੂੰ ਉਮੀਦ ਹੈਗੀ ਹੈ ਕਿ ਜਿਹੜੀ ਓਰੀਜਨਲ ਪੈਂਡੈਂਸੀ ਸੀ ਇਸ ਸਾਲ ਦੇ ਸ਼ੁਰੂ ਦੇ ਵਿੱਚ, ਉਸ ਤੋਂ ਅੱਧੀ ਆਪਾਂ ਕਲੀਅਰ ਕਰ ਦੇਵਾਂਗੇ ਅੱਜ। ਇਸ ਤਰ੍ਹਾਂ ਹੀ ਇੱਕ ਦੋ ਹੰਭਲੇ ਹੋਰ ਮਾਰ ਕੇ ਸਾਰੀ ਪੈਂਡੈਂਸੀ ਜਿਹੜੀ ਹੈ ਅਪ ਟੂ ਡੇਟ ਹੋ ਜਾਏਗੀ, ਕਲੀਅਰ ਹੋ ਜਾਏਗੀ। ਲੋਕਾਂ ਨੂੰ ਅਸੀਂ ਮੀਡੀਆ ਦੇ ਵਿੱਚ ਪਹਿਲਾਂ ਵੀ ਕਿਹਾ ਹੈਗਾ ਕਿ ਭਾਈ ਜਦੋਂ ਇਹ ਕੈਂਪ ਲੱਗਦੇ ਆ ਉਦੋਂ ਤੁਸੀਂ ਸਾਰੇ ਆਪਣੇ ਕਾਗਜ਼ ਪੱਤਰ ਲੈ ਕੇ ਉੱਥੇ ਪੇਸ਼ ਹੋ ਜਾਓ, ਜਿਹਦਾ ਕੋਈ ਕਾਫੀ ਦਿਨਾਂ ਤੋਂ ਜਿਵੇਂ ਇੰਤਕਾਲ ਵਾਲਾ ਕੰਮ ਪੈਂਡਿੰਗ ਹੈਗਾ ਉਹ ਉਹਨਾਂ ਤੋਂ ਕਲੀਅਰ ਕਰਵਾ ਲਓ। ਅੱਜ ਉਹ ਸਿਰਫ ਇੱਕੋ ਹੀ ਕੰਮ 'ਤੇ ਨੇ, ਹੋਰ ਕੋਈ ਬਾਕੀ ਦੇ ਵਾਧੂ ਕੰਮ ਨਹੀਂ ਉਹਨਾਂ ਕੋਲੇ ਹੈਗੇ। ਅੱਜ ਕੈਂਪ ਹੀ ਉਹਨਾਂ ਨੇ ਲਾਉਣਾ ਅਤੇ ਕੈਂਪ ਦੇ ਵਿੱਚ ਇਹੀ ਗੱਲ ਦਾ ਨਿਪਟਾਰਾ ਕਰਨਾ ਜਿਹੜੇ ਲੰਬਿਤ ਕੇਸ ਨੇ।
ਅੱਜ 15 ਤਰੀਕ ਨੂੰ ਕੈਂਪ ਲਗਾਇਆ ਗਿਆ, ਜਿਹਦਾ ਜਾਣੀ ਕਿ ਪਬਲਿਕ ਦੇ ਵਿੱਚ ਕਾਫੀ ਉਤਸ਼ਾਹ ਹੈਗਾ। ਜਿਹੜੇ ਜਾਣੀ ਕਿ ਪੈਂਡਿੰਗ ਪਏ ਇੰਤਕਾਲ ਕੋਈ ਕਾਰਨਾਂ ਕਰਕੇ ਨਹੀਂ ਹੋ ਰਹੇ ਸੀ, ਉਹਨਾਂ ਨੂੰ ਅਸੀਂ ਸੋਲਵ ਕਰ ਰਹੇ ਹਾਂ।
ਅੱਜ ਕਿੰਨੇ ਕੁ ਜਿਹੜੇ ਹੈਗੇ ਨੇ ਲੋਕ ਪਹੁੰਚ ਰਹੇ ਨੇ ਜੀ, ਕਿੰਨੇ?
ਅੱਜ ਕਾਫੀ ਸਾਡੇ ਕੋਲ ਆਏ ਆ ਜਿਨ੍ਹਾਂ ਦੀ ਕੋਈ ਪ੍ਰੋਬਲਮ ਸੀਗੀ, ਅਸੀਂ ਉਹਨਾਂ ਦਾ ਯਾਨੀ ਕਿ ਜਿਹੜੀ ਪ੍ਰੋਬਲਮ ਹੈਗੀ ਉਹ ਸਾਲਵ ਹੱਲ ਕਰ ਰਹੇ
ਹੋ ਰਹੇ ਜੀ ਇੰਤਕਾਲ ਨਾਲ ਦੀ ਨਾਲ ਹੋ ਗਏ ਸਾਰੇ?
ਹਾਂ। ਨਾਲ ਦੀ ਨਾਲ ਸਾਡੇ ਉਹ ਨਾ ਇੰਤਕਾਲ ਤਕਰੀਬਨ ਕੰਪਿਊਟਰ ਦੇ ਵਿੱਚ ਹੁੰਦੇ ਆ, ਉਹ ਮਨਜ਼ੂਰੀ ਜਦੋਂ ਕਰਦੇ ਮਨਜ਼ੂਰ ਕਰਦੇ ਆ, ਉੱਥੇ ਕੋਈ ਪ੍ਰੋਬਲਮ ਆ ਜਾਂਦੀ ਜਾਂ ਜਦੋਂ ਕਾਨੂੰਗੋ ਪੜਤਾਲ ਕਰਦਾ ਉਦੋਂ ਪ੍ਰੋਬਲਮ ਆਉਂਦੀ ਆ। ਉਹ ਇੰਤਕਾਲ ਕਾਨੂੰਗੋ ਅਤੇ ਪਟਵਾਰੀ ਸਾਹਿਬ ਸਾਰੇ ਅਸੀਂ ਇਕੱਠੇ ਬੈਠ ਕੇ ਉਹ ਜਿਹੜੀ ਪ੍ਰੋਬਲਮ ਸੋਲਵ ਕਰਦੇ। ਮੇਰੇ ਕੋਲ 150 ਦੀ ਪੈਂਡੈਂਸੀ ਹੈਗੀ, ਜਿਹਦੇ ਵਿੱਚ ਮੈਂ 40-45 ਯਾਨੀ ਕਿ ਸੋਲਵ ਕਰਤੀ ਹੈ।
ਅੱਜ ਸ਼ਾਮ ਤੱਕ ਸਾਰੇ ਹੋ ਜਾਣਗੇ?
ਅੱਜ ਤੋਂ ਅਸੀਂ ਕੋਸ਼ਿਸ਼ ਕਰਾਂਗੇ ਸਾਰੀ ਪੈਂਡੈਂਸੀ ਨਿਲ ਹੋ ਜੇ।
ਪੈਂਡਿੰਗ ਵਰਕ ਦੇ ਉੱਤੇ ਕਿੰਨਾ ਕੁ ਲੋਡ ਦਾ ਫਰਕ ਪਏਗਾ?
ਇਹ ਤਾਂ ਯਾਨੀ ਕਿ ਸਾਡੀ ਡਿਊਟੀ ਬਣਦੀ ਆ ਜਿਹੜੀ ਪੈਂਡੈਂਸੀ ਨੂੰ ਨਿਲ ਕਰਨਾ, ਸਾਡੀ ਡਿਊਟੀ ਇਹ ਸਰਕਾਰ ਨੇ ਸਾਨੂੰ ਡਿਊਟੀ ਦਿੱਤੀ, ਅਸੀਂ ਇਹਦਾ ਯਾਨੀ ਕਿ ਪੂਰੀ ਤਨਦੇਹੀ ਨਾਲ ਅਸੀਂ ਆਪਦਾ ਕੰਮ ਕਰਾਂਗੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਦਾਂ ਦੇ ਜਿਹੜੇ ਕੈਂਪ ਲੱਗਦੇ ਗਾਂਹ ਵਾਸਤੇ ਵੀ?
ਇਸ ਤਰ੍ਹਾਂ ਯਾਨੀ ਕਿ ਜੇ ਕੈਂਪ ਲੱਗਦੇ ਇੱਕ ਵਧੀਆ ਉਪਰਾਲਾ ਹੈਗਾ ਸਰਕਾਰ ਦਾ, ਇਹਦੇ ਨਾਲ ਜੇ ਕੋਈ ਪ੍ਰੋਬਲਮ ਹੁੰਦੀ ਹੈ ਜਿਹਨੂੰ ਨਹੀਂ ਪਤਾ ਲੱਗਦਾ, ਸਾਡੇ ਧਿਆਨ 'ਚ ਨਹੀਂ ਆਉਂਦੀ, ਉਹ ਪਬਲਿਕ ਸਾਡੇ ਧਿਆਨ 'ਚ ਲਿਆ ਦਿੰਦੀ ਹੈ, ਅਸੀਂ ਉਹਦਾ ਪ੍ਰੋਬਲਮ ਜਿਹੜੀ ਸੋਲਵ ਕਰਦੀ।
ਅੱਜ ਕੈਂਪ ਦੇ ਨਾਲ ਰਿਲੇਟਡ ਵੀ ਕੰਮ ਹੋ ਰਹੇ ਕਿ ਜਾਂ ਹੋਰ ਵੀ ਕੰਮ ਹੋ ਰਹੇ?
ਅੱਜ ਕੈਂਪ ਨਾਲ ਵੀ ਰਿਲੇਟਡ ਹੋ ਰਿਹਾ, ਹੋਰ ਵੀ ਪਬਲਿਕ ਜਿਹੜੀ ਆਉਂਦੀ ਉਹਨਾਂ ਦਾ ਵੀ ਸੋਲਵ ਕਰਦੇ ਹਾਂ।
ਅੱਜ ਜਿਹੜਾ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਆਮ ਲੋਕਾਂ ਨੂੰ ਰਾਹਤ ਦੇਣ ਦਾ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਤਹਿਤ ਸਾਡੇ ਮੋਗੇ ਦੇ ਵਿੱਚ ਅੱਜ ਜਿਹੜੇ ਪੈਂਡਿੰਗ ਕੇਸ ਪਏ ਸੀਗੇ ਇੰਤਕਾਲ ਦੇ, ਉਹਨਾਂ ਲਈ ਅੱਜ ਕੈਂਪ ਲਾਇਆ ਗਿਆ, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆ ਕੇ ਆਪਣੇ ਜਿਹੜੇ ਪੈਂਡਿੰਗ ਇੰਤਕਾਲ ਸੀਗੇ ਉਹ ਦਰਜ ਕਰਾਏ ਹੈ। ਅੱਜ ਸਾਡੇ ਮਾਨਯੋਗ ਐਮਐਲਏ ਸਾਹਿਬ ਮੀਟਿੰਗ ਹੋਣ ਕਰਕੇ ਉਹਨਾਂ ਨੇ ਡਿਊਟੀ ਲਾਈ ਗਈ ਸੀਗੀ ਕਿ ਉੱਥੇ ਜਾ ਕੇ ਪਤਾ ਕੀਤਾ ਜਾਵੇ। ਇੱਥੇ ਆ ਕੇ ਵੇਖਿਆ, ਲੋਕਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਉਤਸ਼ਾਹ ਹੈ ਔਰ ਜਿਹੜੇ ਪੁਰਾਣੇ ਡਿਸਪਿਊਟਡ ਕੇਸ ਹੈ, ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੇਸ ਸਾਡੇ ਮੋਗੇ ਦੇ ਵਿੱਚ ਪੈਂਡਿੰਗ ਨਹੀਂ ਰਹਿਣਗੇ। ਮੈਂ ਕਹਿੰਦਾ ਵੀ ਲੋਕੀ ਇੱਥੇ ਆ ਕੇ ਵੱਧ ਤੋਂ ਵੱਧ ਆਪਦਾ ਲਾਹਾ ਲੈਣ। ਜਿਹੜੇ ਪੁਰਾਣੇ ਕੇਸ ਲੋਕਾਂ ਦੇ ਵਿਰਾਸਤਾਂ ਚੜ੍ਹਾਉਣ ਵਾਲੀਆਂ ਪਈਆਂ ਜਾਂ ਕਿਸੇ ਦੇ ਇੰਤਕਾਲ ਦਰਜ ਕਰਨ ਵਾਲੇ ਪਏ ਆ, ਉਹ ਇਹਨਾਂ ਦਾ ਲਾਹਾ ਲੈ ਸਕਦੇ ਆ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਪੰਜਾਬ ਸਰਕਾਰ ਆਪਕੇ ਦੁਆਰ, ਇਹ ਉਹਦੇ ਤਹਿਤ ਇੱਥੇ ਅੱਜ ਕੈਂਪ ਲਾਏ ਜਾ ਰਹੇ ਆ। ਲੋਕਾਂ ਨੂੰ ਚੰਗਾ ਲੱਗ ਰਿਹਾ ਕਿਉਂਕਿ ਉਹਨਾਂ ਦਾ ਜਿਹੜਾ ਸਾਲਾਂ ਬੱਧੀ ਦੇ ਕੰਮ ਲਟਕੇ ਪਏ ਸੀਗੇ, ਅੱਜ ਇੱਕ ਕੈਂਪ ਦੇ ਵਿੱਚ ਉਹ ਆਪਦਾ ਕਰਾ ਰਹੇ ਆ। ਉਹ ਲੋਕ ਵੀ ਰਾਹਤ ਮਹਿਸੂਸ ਕਰ ਰਹੇ ਆ ਕਿ ਇਹ ਸਰਕਾਰ ਜਿਹੜੀ ਹੈਗੀ ਆ ਵਾਕਈ ਸਾਡੀ ਆਪਦੀ ਸਰਕਾਰ ਹੈ।